I think it's female.
नहीं नहीं,
ऐसे ही बोलते हैं सारे लड़के। झूठ
कुछ कर ही नहीं रहे वैसे टाइम पास।
ਨਾ ਜ਼ਿਆਦਾ ਸੜਾ ਪੈਣ ਦਿਆ, ਭੈਣ ਦੀ ਆ ਗਿਆ, ਪਤਾ ਨਹੀਂ ਕੀ, ਬਹੁਤ ਗੰਦਾ ਸੜਾ ਪੈਣ ਦਿਆ। ਓਏ ਹੋਏ ਹੋਏ। ਮੇਰੇ ਬੱਚੇ ਵੇਖਦੇ ਵਲੌਗ ਤੇ ਤੁਹਾਨੂੰ ਅਕਲ ਆਵੇ ਨਾ ਕਿ ਬੱਚੇ ਵਲੌਗ ਵੇਖਦੇ ਆ ਤੇ ਪਾਨ ਪਰਾਗ ਨਾ ਖਾਓ।
ਜਾ ਭਰਾ।
ਆ ਆਸ਼ੂ, ਤੂੰ ਤੇ ਵੇਖਦਾ ਨਾ ਆ, ਵੇਖ ਲਾ, ਆ ਸਵੇਰ ਦਾ ਚੌਥਾ ਪਾਨ ਪਰਾਗ ਹੈਗਾ ਈ।
ਖਰਾਬ ਹੋ ਰਹੀ, ਅੰਦਰੋਂ ਮਿੱਟੀ ਲੱਗਦੀ ਵੀ ਹੈ।
ਕਿੱਥੇ ਮਿੱਟੀ ਲੱਗਦੀ ਵੀ ਆ?
ਉਹ ਭਰਾ, ਤੂੰ ਤੈਨੂੰ ਵੀ ਨਾ ਮੈਂ ਨਾ ਕਰ ਜੱਦੀ ਨਹੀਂ ਅੱਜ ਮੈਂ ਮਿੱਟੀ ਫੜ ਕੇ ਲਾ ਦੇਣੀ ਤੇਰੇ ਸਾਹ।
ਵਲੌਗ ਮੇਰੇ ਪੰਜ ਸੌ ਸੰਤਾਲੀ ਸਬਸਕ੍ਰਾਈਬਰਾਂ ਦੇ ਸਿਰ ਤੇ ਹੱਥ ਰੱਖਿਓ, ਉਹਨਾਂ ਦੀ ਰੱਖਿਆ ਕਰਿਓ ਤੇ ਉਹਨਾਂ ਨੂੰ ਭੁੱਲ ਚੁੱਕ ਹੋਏ ਤੇ ਮਾਫ ਕਰ ਦਿਓ। ਇਹ ਚੀਜ਼ ਮੈਨੂੰ ਪਸੰਦ ਆ ਨਾ, ਉਹ ਤਾਂ ਮੈਂ ਲੈ ਲਈ ਆ, ਕਾਲੀ ਗਾਜਰਾਂ। ਇਹਦਾ ਬਣੇਗਾ, ਮੰਮੀ ਬਣਾਉਣਗੇ ਇਹਦਾ ਕਾਂਜੀ। ਮੇਰੀ ਦੱਸਿਆ ਨਾ, ਇਸ ਜਗ੍ਹਾ ਤੇ ਰਸ਼ ਰਹਿੰਦਾ ਹੀ ਰਹਿੰਦਾ। Yo guys, what's up? Welcome back to our channel guys. So day one sixty-six of long vlog ਤੇ ਤੁਹਾਡਾ ਸਵਾਗਤ ਹੈ। ਦਿਨ ਦੀ ਸ਼ੁਰੂਆਤ ਐਜ਼ ਯੂਜੂਅਲ ਸਵਾ ਗਿਆਰਾਂ ਵਜੇ ਹੋਈ। ਮੇਰੇ ਫੇਸ ਤੋਂ ਲੱਗਦਾ ਤੇ ਮੇਰੀ ਆਵਾਜ਼ ਤੋਂ ਲੱਗਦਾ ਮੈਂ ਨਾ ਭਿਅੰਕਰ ਸਿਰ ਪੀੜ ਹੋ ਰਿਹਾ, ਬਹੁਤ ਹੀ ਗੰਦਾ, ਮੈਂ ਦੱਸ ਨਹੀਂ ਸਕਦਾ, ਬਹੁਤ ਗੰਦਾ। ਹੁਣ ਮੈਂ ਹਿੰਮਤ ਮਾਰ ਕੇ ਉੱਠਿਆ। ਪਹਿਲੇ ਇੰਨਾ ਹੀ ਸਿਰ ਦਰਦ ਸੀ, ਹੁਣ ਆਹ ਚੀਜ਼ ਦਰਦ ਹੋ ਰਹੀ ਹੈ, ਪਤਾ ਨਹੀਂ ਕਿਉਂ ਯਾਰ। ਰਾਤੀ ਨਾ ਰੋਟੀ ਵੀ ਹੋ ਗਈ ਲੇਟ, ਬਾਰਾਂ ਇੱਕ ਵੱਜ ਕੇ। ਨਾਲ ਉਹ ਮਾਹੀ ਦੇ ਨਾਲ ਇੱਕ ਵੀਡੀਓ ਸ਼ੂਟ ਕਰ ਰਹੇ ਸੀ। ਵੀਡੀਓ ਸ਼ੂਟ ਕਰਦੇ ਕਰਦੇ ਡੇਢ ਵੱਜ ਗਿਆ। ਉਹਦੇ ਚੱਕਰ 'ਚ ਹੁਣ ਨਾ ਮਿਲਦਾ ਤੁਹਾਨੂੰ ਅੱਗੇ। ਜੀ ਕੀ ਕਹਿਣਾ ਚਾਹੁੰਦੇ ਹੋ ਛੋਲੇ ਬਾਰੇ, ਕੁਲਚੇ ਛੋਲਿਆਂ ਬਾਰੇ? ਇਹ ਇਹ ਕਿਹੜੇ ਇਹ ਇਹ ਕਿਹੜਾ ਵਧੀਆ ਹੈਗਾ ਹੈ?
ਟੇਸਟ ਹੈ ਕੁਲਚਾ ਛੋਲੇ ਨੰਬਰ ਵਨ।
ਕਹਿੰਦੇ ਵਧੀਆ ਕੁਲਚੇ ਛੋਲੇ ਆ। ਤੇ ਜਿੰਨੇ ਵੀ ਕੁਲਚੇ ਛੋਲੇ ਖਾਣੇ ਹੋਣ ਨਾ, ਆਈ ਰੈਕਮੈਂਡ ਕੰਪਨੀ ਬਾਗ ਹੈ ਉਹ ਸਾਹਮਣੇ, ਉਹਦੇ ਬਿਲਕੁਲ ਸਾਹਮਣੇ ਮੇਰੇ ਪਿੱਛੇ ਵੇਖ ਸਕਦੇ ਹੋ ਤੁਸੀਂ, ਇਸ ਜਗ੍ਹਾ ਤੇ ਰੇਹੜੀ ਲੱਗਦੀ ਹੈ ਕੁਲਚੇ ਛੋਲੇ ਤੇ ਜ਼ਰੂਰ ਖਾਓ, ਬਹੁਤ ਸਵਾਦ ਕੁਲਚੇ ਛੋਲੇ ਹੈਗੇ ਆ। ਬਿਲਕੁਲ ਕੰਪਨੀ ਬਾਗ ਦੇ ਬਾਹਰ ਰੇਹੜੀ ਲੱਗਦੀ ਹੈ, ਕੰਪਨੀ ਬਾਗ ਦਾ ਗੇਟ ਹੈ ਤੇ ਉਹਦੇ ਬਿਲਕੁਲ ਉਸ ਸਾਈਡ ਸਾਹਮਣੇ ਵੇਖਿਆ ਜਾਵੇ ਤੇ ਇਸ ਜਗ੍ਹਾ ਤੇ ਹੈਗੀ ਆ। ਜ਼ਰੂਰ ਖਾਓ, ਬਹੁਤ ਸਵਾਦ ਹੈਗੇ ਆ ਤੇ ਜੈਨੂਅਨ ਰੇਟ ਦੇ ਵਿੱਚ ਹੈ। ਵੀਹ ਰੁਪਏ ਨਾਲ ਦੋ ਕੁਲਚੇ ਤੇ ਛੋਲੇ, ਤੇ ਛੋਲੇ ਪੂਰੇ ਘਰ ਵਾਲੇ, ਜ਼ਰੂਰ ਖਾਓ। ਤੇ ਅੰਮ੍ਰਿਤਸਰ ਦੇ ਵਿੱਚ ਕੱਲ੍ਹ ਨਾਲੋਂ ਮੌਸਮ ਨੂੰ ਅੱਜ ਫਰਕ ਪੈ ਗਿਆ। ਤੇ ਇਹ ਖਾ ਰਿਹਾ ਪਾਨ ਪਰਾਗ। ਜਿਨ੍ਹਾਂ ਨੂੰ ਨਹੀਂ ਪਤਾ ਪਾਨ ਪਰਾਗ, ਪਾਨ ਪਰਾਗ ਇੱਕ ਅਜਿਹਾ ਮਸਾਲਾ ਹੈ ਜਿਹੜਾ ਤੁਹਾਡੇ ਤਨ ਮਨ ਨੂੰ ਸ਼ਾਂਤੀ ਦਿੰਦਾ ਹੈ, ਉਹ ਇਹ ਕਹਿੰਦੇ ਆ।
ਪਾ ਦੇ।
ਤੇ ਕੀ ਹੋਇਆ? ਮੈਂ ਕਹਿੰਦੇ ਮੇਰੇ ਬੱਚੇ ਵੇਖਦੇ ਵਲੌਗ ਤੇ ਤੁਹਾਨੂੰ ਅਕਲ ਆਵੇ ਨਾ ਕਿ ਬੱਚੇ ਵਲੌਗ ਵੇਖਦੇ ਆ ਤੇ ਪਾਨ ਪਰਾਗ ਨਾ ਖਾਓ।
ਕਰਨਾ ਜਾ ਭਰਾ
ਹਾਂ ਆਸ਼ੂ, ਤੂੰ ਤੇ ਵੇਖਦਾ ਹੋਣਾ ਆ, ਵੇਖ ਲਾ, ਆ ਸਵੇਰ ਦਾ ਚੌਥਾ ਪਾਨ ਪਰਾਗ ਹੈਗਾ ਈ।
ਅੰਬ ਕੱਲਾ ਗਈ ਕੋਈ ਨਹੀਂ ਗਾ ਕੱਲਾ ਗਾ।
ਹਾਂ ਅੱਲਾ, ਪਹਿਲਾ ਪਾਨ ਪਰਾਗ ਆਪਣੇ ਮੂੰਹੋਂ ਦੱਸਤਾ ਹੀ ਪਹਿਲਾ, ਤੇ ਹਲੇ ਇੱਕ ਦੋ ਵਜੇ ਹੀ ਤੇ ਆ ਪਹਿਲਾ ਹੀ, ਤੇ ਵੇਖੀ ਘੰਟੇ ਵਿੱਚ ਤਿੰਨ ਹੋਰ ਹੁੰਦੇ।
ਹਾਂ
ਤੈਨੂੰ ਵੀਡੀਓ ਚਾਹੀਦੀ ਆ, ਤੈਨੂੰ ਆ ਭੇਜਾਂਗਾ। ਆਪਾਂ ਹੁਣ ਪਹੁੰਚ ਚੁੱਕੇ ਆ ਕਪੜਾ ਮਾਰਕੀਟ। ਕਪੜਾ ਮਾਰਕੀਟ ਹੀ ਹੈ ਸਾਰੀਆਂ ਦ- ਸਾਰੀਆਂ ਕੱਪੜੇ ਦੀਆਂ ਦੁਕਾਨਾਂ।
ਹੂੰ
ਕਿਹੜਾ?
ਟਾਹਲੀ ਵਾਲਾ ਚੌਂਕ, ਜੰਮ ਸਿੰਘ ਕਟਰਾ,
ਹਾਂ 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 ਫੇਰ
ਬਾਬਾ ਜੀ ਦਾ ਠੁੱਲੂ।
ਬਾਬਾ ਜੀ ਦਾ ਠੁੱਲੂ। ਆਪਾਂ ਪਹੁੰਚ ਗਏ ਆ ਹੈਰੀਟੇਜ ਸਟਰੀਟ। ਤਾਰਾਂ ਢੱਕੀਆਂ ਸੀ ਤੇ ਲੱਤਾਂ ਨੰਗੀਆਂ ਸੀ। ਓ ਮਾਈ ਗੁੱਡਨੈਸ। ਸਿੱਧਾ ਕੀ ਗੱਲਾਂ ਕਰ ਰਹੇ ਹੋ ਯਾਰ ਤੁਸੀਂ? ਖੱਬੇ ਸੱਜੇ ਖੱਬੇ ਸੱਜੇ ਸੱਜੇ ਖੱਬੇ ਖੱਬੇ ਸੱਜੇ ਸੱਜੇ ਖੱਬੇ ਕਰੀ ਜਾਂਦੇ ਹੋ ਤੇ ਤੁਸੀਂ ਸਾਫ ਸਫਾਈ ਜਿੰਨੀ ਹੈ ਨਾ।
ਮੰਨੀ ਸੀ ਆਉਂ
ਫਿਰ ਕੀ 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 ਆ ਕੀ ਆ ਹੋਟਲ ਜਾਣਾ ਜੇ?
ਉਹ ਕਹਿੰਦਾ
ਹੋਟਲ ਚੱਲੇ ਆ? ਫੜ ਲਓ ਫੋਨ, ਫਿਰ ਵੀਡੀਓ ਰਿਕਾਰਡਿੰਗ ਜਲਦੀ ਵੀ ਆ, ਨਾਲ ਦੱਸੀ ਆਓ।
ਖਰਾਬ ਹੋ ਰਹੀ, ਅੰਦਰੋਂ ਮਿੱਟੀ ਲੱਗਦੀ ਵੀ ਹੈ।
ਕਿੱਥੇ ਮਿੱਟੀ ਲੱਗਦੀ ਵੀ ਆ?
ਉਹ ਭਰਾ ਤੂੰ ਤੈਨੂੰ ਵੀ ਨਾ ਮੈਂ ਨਾ ਕਰ ਜੱਦੀ ਨਹੀਂ ਯਾਰ, ਮੈਂ ਮਿੱਟੀ ਫੜ ਕੇ ਲਾ ਦੇਣੀ ਤੇਰੇ ਫਾਂ।
ਲਾ ਕੇ ਮੈਂ ਤੁਹਾਨੂੰ ਮੇਰਾ ਪਤਾ ਨਹੀਂ ਫਿਰ ਹਲੇ ਕਿੱਥੇ ਵੀ ਪੈਂਟ ਖਰਾਬ ਆ।
ਕਾਲਾ ਨਵੀਂ ਧੋਤੀ ਪੈਂਟ ਪਈ ਹੈ।
ਧੋਤੀ ਪੈਂਟ ਅੱਧਰ ਆਇਓ, ਕੱਸੀ ਪਈ ਪੈਂਟ ਸਾਰੀ। ਕੱਸੀ ਪੈਂਟਾਂ ਨੂੰ ਵੀ ਨਵੀਆਂ ਬਣਾ ਦਿੰਦੇ ਆ। ਆਪਾਂ ਪਹੁੰਚ ਚੁੱਕੇ ਆ ਮੰਡੀ ਦਾਣੇ ਵਾਲੀ।
ਉਹ ਬੰਦੇ ਹੁੰਦੇ ਸਾਰਾ।
ਕਹਿੰਦੇ ਸੌ ਪਰਦੇ ਹੁੰਦੇ ਇੱਥੇ ਭੈਣ ਜੋਗੀ। ਆਪਾਂ ਕੋ ਕਹਿਣਾ ਮੰਡੀ ਚੈੱਕ ਕਰੋ, ਕਿੱਡੀ ਸ਼ਾਨਦਾਰ ਮੰਡੀ ਹੈ। ਸੋਕਾ ਪਿਆ ਹੈ। ਇੱਥੇ ਬੈ- ਬੈਟ ਬਾਲ ਖੇਡਣ ਦਾ ਨਜ਼ਾਰਾ, ਇਧਰੋਂ ਛੱਕਾ ਮਾਰਾ ਉਹ ਜਾਂਦਾ ਹੋਵੇ ਆ। ਤੇ ਮੱਥਾ ਟੇਕ ਲਓ ਜੀ ਮੇਰੇ ਸਬਸਕ੍ਰਾਈਬਰੋ। ਧੰਨ ਧੰਨ ਬਾਬਾ ਦੀਪ ਸਿੰਘ ਜੀ। ਮੇਰੇ ਪੰਜ ਸੌ ਸੰਤਾਲੀ ਸਬਸਕ੍ਰਾਈਬਰਾਂ ਦੇ ਸਿਰ ਤੇ ਹੱਥ ਰੱਖਿਓ, ਉਹਨਾਂ ਦੀ ਰੱਖਿਆ ਕਰਿਓ ਤੇ ਉਹਨਾਂ ਨੂੰ ਭੁੱਲ ਚੁੱਕ ਹੋਏ ਤੇ ਮਾਫ ਕਰ ਦਿਓ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਦਰਸ਼ਨ ਕਰ ਲਓ ਜੀ ਸਾਰੇ। ਨਵੀਂ ਅਪਡੇਟ, ਟਮਾਟਰ ਵੀਹ ਰੁਪਏ ਕਿਲੋ ਤੇ ਟਮਾਟਰ ਸਾਫ਼ ਹੈਗਾ। ਤੇ ਮੰਡੀ 'ਚ ਆ ਗਿਆ ਮੈਂ, ਅਪਡੇਟ ਕਰਦਾ ਅੱਗੇ ਤੁਹਾਨੂੰ। ਮੰਡੀ ਲੱਗਦੀ ਗਈ ਹੈ ਪਰ ਨਾ ਦਿਨੇ ਰੇਟ ਨਹੀਂ ਬਣਾਉਂਦੇ ਮੰਡੀ ਵਾਲੇ। ਪਰ ਮੈਂ ਵਿਹਲਾ ਜਲਦੀ ਹੋ ਗਿਆ ਸੀ ਅੱਜ, ਕੀ ਕਰੀਏ। ਇਹ ਚੀਜ਼ ਮੈਨੂੰ ਪਸੰਦ ਆ ਨਾ, ਉਹ ਤਾਂ ਮੈਂ ਲੈ ਲਈ ਆ, ਕਾਲੀ ਗਾਜਰਾਂ।
ਇਹਦਾ ਬਣੇਗਾ, ਮੰਮੀ ਬਣਾਉਣਗੇ ਇਹਦਾ ਕਾਂਜੀ, ਮੇਰੀ ਫੇਵਰੇਟ ਹੈਗੀ ਹੈ। ਇਹ ਜਨਵਰੀ, ਫਰਵਰੀ, ਮਾਰਚ ਮੈਂ ਲਗਾਤਾਰ ਚਾਰ ਮਹੀਨੇ ਪੀਣੀ। ਇਹ ਮੇਰਾ ਪ੍ਰੀ ਵਰਕਆਊਟ ਹੋ ਗਿਆ ਜਿਮ ਜਾਣ ਤੋਂ ਪਹਿਲਾਂ ਪਹਿਲਾਂ। ਬੜਾ ਹੀ ਸ਼ਾਨਦਾਰ। ਰੇਟ ਤੇ ਤਾਂ ਮੈਂ ਦੱਸਣਾ ਭੁੱਲ ਹੀ ਗਿਆ ਕਿ ਸੀ ਤੀਹ ਰੁਪਏ ਪਾਈਆ ਤੇ ਇੱਕ ਸੌ ਵੀਹ ਰੁਪਏ ਕਿਲੋ। ਤੁਸੀਂ ਪਾਈਆ ਲੈ ਲਓ, ਪੰਜ ਸੱਤ ਲੀਟਰ ਬਣ ਜਾਂਦਾ, ਬੜਾ ਸ਼ਾਨਦਾਰ। ਨਵੀਂ ਅਪਗ੍ਰੇਡ, ਟਮਾਟਰ ਪੰਜਾਹ ਦੇ ਦੋ ਕਿਲੋ, ਉਸ ਦਿਨ ਪੰਜਾਹ ਦੇ ਢਾਈ ਸੀ। ਜਿਹੜੇ ਵੀਹ ਰੁਪਏ ਕਿਲੋ ਆ ਸਹੀ ਨਹੀਂ ਗਏ। ਸ਼ਿਮਲਾ ਮਿਰਚ ਚਾਲੀ ਰੁਪਏ ਕਿਲੋ ਟਮਾਟਰ ਹੁਣ ਸਹੀ ਨਹੀਂ। ਉਸ ਦਿਨ ਮੈਂ ਲੈ ਲੈਂਦਾ ਤੇ ਲੈ ਲੈਂਦਾ, ਵੇਖਦਾ ਬਾਕੀ। ਤੇ ਐਜ਼ ਯੂਜੂਅਲ ਟਮਾਟਰ ਤੁਹਾਨੂੰ ਪਤਾ ਹੈ, ਮੈਂ ਤੇ ਹਿਸਾਬ ਤਾਂ ਬਣਾ ਹੀ ਲੈਂਦਾ ਵਾਂ। ਬੰਦੇ ਨਾਲ ਗੱਲ ਹੀ ਉਸ ਹਿਸਾਬ ਦੀ ਕਰੀਦੀ, ਅਗਲਾ ਆਪੇ ਪੱਤੇ ਸ਼ੋਅ ਕਰਕੇ ਥੋਲਾ ਚੁੱਕ ਲੈਂਦਾ ਮੇਰੇ ਤੋਂ। ਪੰਜਾਹਾਂ ਦੇ ਢਾਈ ਕਿਲੋ ਲੈ ਲਿਆ ਟਮਾਟਰ। ਜਿਹੜੇ ਜਿਹੜੇ ਵਲੌਗ ਵੇਖਣ ਦੇ ਉਹ ਮੈਂ ਤੁਹਾਨੂੰ ਦੱਸਦਾ, ਵੀਹ ਰੁਪਏ ਕਿਲੋ ਹੀ ਆ ਟਮਾਟਰ। ਜਿਹੜੇ ਪੰਜਾਹਾਂ ਦੇ ਦੋ ਕਿਲੋ ਲੈ ਰਹੇ ਉਹਨਾਂ ਨੂੰ ਕਹੋ ਭਾਜੀ ਪੰਜਾਹਾਂ ਦੇ ਢਾਈ ਕਿਲੋ ਹਰ ਜਗ੍ਹਾ ਮਿਲ ਰਿਹਾ, ਇੱਥੇ ਵੀ ਦਵੋ। ਤੇ ਢਾਈ ਕਿਲੋ ਟਮਾਟਰ ਲੈ ਲਏ ਆ। ਬਾਕੀ ਹੁਣ ਚੱਕਰ ਸ਼ਾਮੀ ਮਾਰਾਂਗੇ ਕਿਉਂਕਿ ਇਸ ਟਾਈਮ ਸਬਜ਼ੀ ਦਾ ਹਿਸਾਬ ਨਹੀਂ ਬਣਦਾ ਪਿਆ। ਤੇ ਕਮੈਂਟਾਂ ਦੇ ਵਿੱਚ ਦੱਸੋ ਕਾਲੀਆਂ ਗਾਜਰਾਂ ਕਿੰਨੇ ਕਿੰਨੇ ਖਾਧੀਆਂ ਜਾਂ ਕਿਹਨੂੰ ਕਿਹਨੂੰ ਪਤਾ ਕਾਲੀ ਗਾਜਰਾਂ ਨਾਲ ਕੀ ਬਣਦਾ। ਦਿਖਾਵਾਂਗਾ ਤੁਹਾਨੂੰ ਮੈਂ ਘਰ ਜਾ ਕੇ ਕਿੱਦਾਂ ਦੀਆਂ ਹੁੰਦੀਆਂ। ਦੱਸਿਆ ਨਾ ਇਸ ਜਗ੍ਹਾ ਤੇ ਰਸ਼ ਰਹਿੰਦਾ ਹੀ ਰਹਿੰਦਾ। ਇਸ ਜਗ੍ਹਾ ਤੇ ਕਦੀ ਰਸ਼ ਨਹੀਂ ਖਤਮ ਹੁੰਦਾ। ਪਹੁੰਚ ਗਏ ਆ ਘਰ ਤੇ ਕੱਲ ਦੀ ਯਾਰ ਜਿਹੜੀ ਮੱਠੀ ਖਾਧੀ ਸੀ ਨਾ, ਉਹਨਾਂ ਨਾਲ ਕੰਮ ਖਰਾਬ ਹੋ ਗਿਆ, ਗਲੇ 'ਚ ਨਾ ਅਚਾਰ ਦਾ ਕੁਝ ਫਸ ਗਿਆ ਇੱਥੇ ਕਰਕੇ ਤੇ ਨਿਕਲਦਾ ਨੂੰ ਵੇਖਿਆ ਜੀ ਚੜਦੀ ਵੀ ਆ। ਹੈਂ, ਇੰਨੀਆਂ ਬੈਲਾਂ ਮਾਰੀਆਂ ਤੇ ਘਰਦਿਆਂ ਨੂੰ ਸੁਣਾਈ ਦਿੱਤਾ। ਹੁਣ ਲੱਗਦਾ ਮਾਹੀ ਵੀ ਘਰ ਨਹੀਂ ਹੈਗਾ ਯਾਰ, ਫੋਨ ਹੀ ਕਰਨਾ ਪੈਣਾ। ਸਮਝਦੇ ਪਏ ਸੀ ਨਾ ਕਿ ਨਹੀਂ ਗਾ, ਗਲੇ 'ਚ ਹੈਗਾ ਹੋਵੇ ਨਾ, ਹੁਣ ਮੈਂ ਕੱਢਾਂਗਾ, ਕੱਢਣਾ ਪੈਣਾ, ਉਸ ਤੋਂ ਬਿਨਾਂ ਕੀ ਕਰਾਂ ਮੈਂ। ਦਰਦ ਅੱਖਾਂ 'ਚ ਪਾਣੀ ਕਰ ਬਹੁਤ ਤੰਗ ਕੀਤਾ ਹੈ।
ਸਾਲਾ ਮਾਸ ਦੇ ਵਿੱਚ ਫਸ ਗਿਆ। ਕੱਢ ਕੇ ਬਾਅਦ ਆਇਆ, ਬਹੁਤ ਦਰਦ ਹੁੰਦੀ ਹੈ। ਤੇ ਕੱਲ ਤੁਸੀਂ ਸ਼ਾਇਦ ਵਲੌਗ 'ਚ ਵੇਖਿਆ ਹੋਣਾ, ਮੈਂ ਲੈ ਕੇ ਆਇਆ ਸੀ ਕੱਲ ਜਾਂ ਪਰਸੋਂ ਦੀ ਗੱਲ ਹੈ। ਹੈਂਡ ਵਾਹੀਓ ਡੱਬਾ ਨਹੀਂ, ਇਹ ਹੈਂਡ ਹੰਸਾ ਪਾ ਹੰਸਾ ਪਲਾਸਟ ਨਾ ਇਹ ਹੈਗਾ ਹੰਸਾ ਪਲਾਸਟ। ਇਹ ਏਦਾਂ ਦਾ ਹੁੰਦਾ,
ਦੀ ਵੀਡੀਓ ਸਾਰੀ ਹੁਣ ਕਿੱਧਰ
ਕਲਿੱਕ ਕਰ ਲੈਣਾ। ਉਹ ਤੇਰੀ ਨੂੰ ਆ ਗਈ ਇਹ ਵਿੱਚ ਐ ਗਈ
ਬਲਰ ਆ ਗਈ ਆ ਗੋਲੀ ਹੁੰਦੀ, ਮੈਨੂੰ ਪਤਾ ਵਾ ਲਾ ਮੈਂ ਵੀ ਲਾਹੀ ਮੇਰੇ ਆਵੇ ਮੇਰੀ ਇੱਥੇ ਮੇਰਾ ਵੀ ਮਾਸ ਗਲਤਾ ਸੀ ਇਹਨੇ।
ਤੇ ਲਾਵਾਂ ਕਿਸ ਤਰ੍ਹਾਂ? ਬਸ ਗੋਲ ਗੋਲ ਲਾਣੀ ਹੈ।
ਬਾਈ ਆ ਨਹੀਂ ਕਿੱਥੇ ਲਾਣੀ ਹੈ, ਕਿਹਦੇ ਲਾਣੀ ਹੈ?
ਨਹੀਂ, ਇਹ ਗੋਲ ਗੋਲ ਵਾਲਾ ਹਿੱਸਾ ਉੱਥੇ ਲਾਣਾ,
ਹਾਂ,
ਇੱਥੇ ਲਾ ਲੱਗਾ। ਇਹ ਇਹ ਆ ਗਈ ਵਿੱਚ, ਕੀ ਕਰਾਂ?
ਬਸ ਆਪਣੇ ਨੂੰ ਬੰਦ ਨਿਸ਼ਾਨ ਦਾ ਤੇ ਲੱਗਿਆ ਨਿਸ਼ਾਨ ਤੇ ਕਹਿਣਾ।
ਨਹੀਂ, ਉਹ ਕਹਿੰਦਾ ਜਦੋਂ ਲੱਥੇਗੀ ਉਦੋਂ। ਟਾਈਟ ਹੋ ਗਿਆ।
ਟੈਡ ਹੋ ਗਿਆ ਨਾ, ਲੋਹਾ ਬਣ ਜਾਣਾ ਨੇ।
ਹਾਂ, ਮੇਰੀ ਤੁਹਾਡੀ ਸਾਰਿਆਂ ਨੂੰ ਸਲਾਹ ਜੇ ਆ, ਜਿਹੜੀ ਮੈਂ ਟੇਪ ਲਾਈ ਨਾ, ਓਏ ਹੋਏ, ਆ ਕੰਨਾਂ ਨੂੰ ਹੱਥ ਲੱਗ ਗਏ ਜੇ ਮੇਰੇ ਸੱਚੀ। ਇੰਨਾ ਜ਼ਿਆਦਾ ਸੜਾ ਪੈਣ ਦਿਆ ਵਾ ਇੱਥੇ, ਇੰਨਾ ਜ਼ਿਆਦਾ ਸੜਾ ਪੈਣ ਦਿਆ, ਭੈਣ ਦੀ ਆ ਗਿਆ, ਪਤਾ ਨਹੀਂ ਕੀ, ਬਹੁਤ ਗੰਦਾ ਸੜਾ ਪੈਣ ਦਿਆ। ਓਏ ਹੋਏ ਹੋਏ, ਬੜਾ ਗੰਦਾ ਸੜਾ ਪੈਣ ਦਿਆ ਯਾਰ, ਓਏ ਹੋਏ, ਅਨਕੰਟਰੋਲੇਬਲ ਦਰਦ ਹੈ। ਮੁੰਡਾ ਆਪਣੀ ਸਿਸਟਮ ਨੂੰ ਥੋੜਾ ਅਪਗ੍ਰੇਡ ਕਰ ਰਿਹਾ ਵਾ ਹੁਣ।
ਕੁੜੀਆਂ ਕਾੜੀਆਂ ਵੇਖਣ ਵਾਸਤੇ ਥੋੜੀਆਂ ਬਹੁਤ ਸਮਝੀ ਤਾਂ ਹੁੰਦਾ ਯਾਰ।
ਉਹਨੇ ਕੀ ਗੱਡੀ ਜਿੰਨੇ ਚਾਹੀਦੇ ਆ, ਖਰਚਾ ਕਰਨ ਲੱਗਾ, ਇਹ ਖਰੀਦਣ ਲੱਗਾ।
ਕਿੱਥੇ ਪਾਣਾ?
ਕੀ ਹੈ?
ਤੀਹ ਦਿਨਾਂ ਦਾ ਖਵਾ ਹੈ, ਗਿਆਰਾਂ ਸੌ ਪੰਜਾਹ will be charge even ਤੀਹ ਦਿਨਾਂ ਬਾਅਦ ਅੱਜ ਆਪਣੇ ਆਪ ਹੀ ਜਾਏਗਾ ਤੇਰੇ।
ਅੰਟਿਲ ਕੈਂਸਲਡ। ਹਾਂ, ਖਰੀਦ ਲਓ ਜੀ,
ਆ ਲਿਖਿਆ ਇਹ ਇੰਨੇ ਦੇਰ ਬਾਅਦ ਹੋਣਾ ਹੀ, ਪੜ੍ਹ ਲਾ।
ਜੋ ਵੀ ਹੈ, ਲੁੱਲਾ ਸ਼ੁੱਲਾ ਲਿਖਿਆ ਇੱਥੇ।
ਨਹੀਂ, ਇਹ ਚੌਵੀ ਘੰਟੇ ਪਹਿਲੇ ਪਹਿਲੇ ਹੈ ਨਾ ਕੈਂਸਲ।
ਉਹ ਆਹੋ, ਕਰ ਰਹੀ ਯਾਰ ਜਲਦੀ। Then every thirty day will be cancelled. ਤੇ ਖਰੀਦਣ ਲੱਗਾ ਮੁੰਡਾ ਹੁਣ।
ਇਹ ਹੁਣ ਆਫਰ ਨਹੀਂ ਹੁੰਦੀ ਵੀ, ਵੇਖਿਆ?
ਮੈਨੂੰ ਕੀ ਪਤਾ ਤੂੰ ਲਾਏਗਾ ਭਰਾ।
ਸਾਡਾ ਉੱਪਰ।
ਭਰਿਆ ਨੰਬਰ, ਭਰ ਕਾਰਡ ਨੰਬਰ ਥੱਲੇ।
ਅੱਛਾ, ਆਫਰ ਹੈਗੀ ਉਹਦੇ ਤੇ ਪੰਜ ਸੌ ਰੁਪਏ ਚ ਲਿਖੀ ਹੈ। ਕੀ ਆਣਾ ਮੈਂ?
ਇਹ ਹੁਣ ਜੀ ਦਾ ਥੋੜਾ ਮੈਂ ਤੁਹਾਨੂੰ ਵਿਖਾਵਾਂਗਾ ਕਾਰਡ ਨੰਬਰ ਵੀ ਕਿੰਨਾ, ਕੱਲ ਨੂੰ ਤੁਸੀਂ ਕਰ ਲਓ। ਤੇ ਵੇਖਦੇ ਹੁਣ ਫਿਰ। ਇਹਦੇ ਚੈਨਲ ਦਾ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਪਾ ਦਿੱਤਾ, ਉੱਥੇ ਓਪਨ ਕਰਕੇ ਦੀਆਂ ਵੀਡੀਓਜ਼ ਦੇਖ ਲਿਆ ਕਰੋ, ਡੇਲੀ ਅਪਲੋਡ ਹੁੰਦਾ। ਹੁਣ ਤੋਂ ਲਾਈਵ ਵੀ ਸਟਾਰਟ ਕਰਾਂਗੇ।
भी नहीं आ रही।
ਅਬ ਆ ਰਹੀ ਹੈ।
हाँ, पर मैंने तो कुछ किया ही नहीं, किया ही नहीं।
ਕਹਿੰਦੇ ਪੋਸਟ ਕੀਤਾ ਹੈ,
ਹੈਂ?
ਕਹਿੰਦੇ ਪੋਸਟ ਕੀਤਾ, ਸਾਡੀ ਵਾਰ ਕਹਿੰਦਾ ਕਲੀਅਰ ਆ ਗਈ।
I think it's female.
ਨਹੀਂ ਨਹੀਂ,
ऐसे ही बोलते हैं सारे लड़के, झूठे कहीं के।
बोल दिया।
कुछ कर ही नहीं रहे वैसे, टाइम पास।
अरे अरे, अगर स्ट्रीम करते हो तो हमें कोई दिक्कत नहीं है, बस हमें चैनल का नाम बता दो ताकि हम बाद में खुद को देख पाए।
नहीं आ रहा है, कर ही नहीं रहा मैं तो।